ਤੋਰ ਲਓ। ਹਾਂਜੀ ਬਾਪੂ ਜੀ, ਕੀ ਹਾਲ ਚਾਲ ਹੈ ਜੀ? ਕਿਹੜਾ ਪਿੰਡ ਹੈ ਜੀ?
ਕਿਲਾ ਭਰੀਆਂ ਬਾਈ।
ਕਿਲਾ ਭਰੀਆਂ ਜੀ। ਆਪਣੀ ਝੋਟੀ ਆ, ਕਿੰਨਵੇਂ ਸੂਏ ਹੈ ਜੀ?
ਇਹ ਤੀਜੇ ਹੈ ਬਾਈ।
ਤੀਜੇ ਸੂਏ ਹੈ ਜੀ। ਗਾਹਾਂ ਗੱਭਣ ਆ ਜੀ?
ਹੈਂ?
ਗੱਭਣ ਆ?
ਹਾਂ।
ਅੱਛਾ ਜੀ, ਕਿੰਨੇ ਟਾਈਮ ਦੀ ਹੈ ਜੀ?
ਇਹ ਲਊਗੀ, ਹਲੇ ਕੱਢੂਗੀ ਬਾਈ, 7-8 ਦਿਨ ਲੈ ਜੇ।
ਅੱਛਾ ਜੀ।
ਹਾਂ, 10 ਦਿਨ ਲੈ ਜੇ।
ਲਓ ਜੀ, 10 ਦਿਨ ਲੈਂਦੀ ਆ ਸੂਣ ਚ। ਲਓ ਜੀ ਬਾਪੂ ਜੀ, ਖੋਲਿਓ। ਲਓ ਜੀ, ਚੈੱਕ ਕਰੋ ਪਿੱਛੇ ਦੀ ਝੋਟੀ। ਪੂਰੀ ਸਾਫ ਆ ਥੱਲੋਂ। ਤੋਰਾ ਤਾਰਾ ਦੇਖੋ ਬਈ। ਥੱਲੋਂ ਦੇਖ ਲਓ, ਜਮਾ ਸਹੀ ਆ। ਲਓ ਜੀ, 10 ਦਿਨ ਲੈਂਦੀ ਆ ਸੂਣ ਚ। ਬਾਪੂ ਜੀ ਨੂੰ ਪੁੱਛਦੇ ਆ ਆਪਾਂ। ਬਾਪੂ ਜੀ, ਕੀ ਮੁੱਲ ਹੈ ਜੀ? ਕੀ ਮੁੱਲ ਹੈ ਜੀ?
ਮੁੱਲ ਤਾਂ ਕਿੰਨੇ ਹੀ ਕਰਾ ਲੈ।
ਨਹੀਂ, ਫਿਰ ਵੀ ਤੁਸੀਂ ਜੀ, ਫਿਰ ਆਪਾਂ ਵੀਡੀਓ ਪਾਵਾਂਗੇ, ਉਸ ਹਿਸਾਬ ਨਾਲ ਫੋਨ।
ਹਾਂ, ਹਾਂ, ਹਾਂ। ਇਹ ਦੇਣੀ 1.55 ਦੀ।
ਲਓ ਜੀ, ਬਾਪੂ ਜੀ ਨੇ ਮੁੱਲ ਦੱਸਿਆ ਵੀ 1.55 ਹੀ ਦੇਣੀ ਆ। ਜਿਹੜੇ ਮੇਰੇ ਕਿਸਾਨ ਵੀਰ ਨੇ ਲੈਣੀ ਆ ਤਾਂ ਬਾਪੂ ਜੀ ਨਾਲ ਕੰਟੈਕਟ ਕਰ ਲਓ। ਬਾਪੂ ਜੀ, ਨੰਬਰ ਕੀ ਆ ਆਪਣਾ ਜੀ? ਫੋਨ ਨੰਬਰ ਜੀ?
ਉਹਦੇ ਕੋਲੇ ਨੰਬਰ।
ਨਾ, ਤੇਰਾ ਨੰਬਰ ਤਾਂ ਮੈਨੂੰ
ਨਹੀਂ, ਤੂੰ ਆਪਣਾ ਤਾਂ ਦੇ ਦੇ।
94176।
94170।
76। 94176।
94176।
36680।
36680। ਲਓ ਜੀ, ਇਹ ਬਾਪੂ ਜੀ ਦਾ ਕੰਟੈਕਟ ਨੰਬਰ ਆ। ਜਿਹੜੇ ਮੇਰੇ ਕਿਸਾਨ ਵੀਰ ਨੇ ਲੈਣੀ ਹੋਵੇ ਝੋਟੀ ਤਾਂ ਬਹੁਤ ਸੋਹਣੀ ਆ ਥੱਲੋਂ ਵੀ, ਤੇ ਦੱਸਦੇ ਰਹਿੰਦੇ ਆ ਸੂਣ ਦੇ, ਤਾਂ ਵੀਰ ਆਪਣੇ ਕੰਟੈਕਟ ਕਰ ਸਕਦੇ ਆ। ਧੰਨਵਾਦ ਬਾਪੂ ਜੀ। ਆਪਣੀ ਝੋਟੀ ਹੈ ਜੀ? ਕਿਹੜਾ ਪਿੰਡ ਹੈ ਜੀ?
ਰਾਜਗੜ੍ਹ।
ਰਾਜਗੜ੍ਹ ਜੀ। ਕਿੰਨਵੇਂ ਸੂਏ ਜੀ?
ਤੀਜੇ ਸੂਏ।
ਤੀਜੇ ਸੂਏ। ਕਿੰਨਾ ਟਾਈਮ ਰਹਿੰਦਾ ਜੀ?
10 ਤਰੀਕ ਨੂੰ ਦਿਨ।
10 ਦਿਨ ਪੂਰੇ ਨੇ। ਲਓ ਜੀ, ਪੂਰੇ 10 ਤਰੀਕ ਨੂੰ ਦਿਨ ਪੂਰੇ ਨੇ। ਲਓ ਜੀ, ਤੀਜੇ ਸੂਏ ਆ ਝੋਟੀ। ਪਹਿਲਾਂ ਦੁੱਧ ਕਿੰਨਾ ਕੱਢੇ ਸੀ ਜੀ?
ਦੁੱਧ ਨੇ 9 ਲੀਟਰ।
9 ਲੀਟਰ ਜੀ।
ਝੂਠ ਵੱਡੀ ਹੈ ਫਿਰ।
ਹਾਂਜੀ, ਹਾਂਜੀ, ਹਾਂਜੀ। ਫੋਨ ਨੰਬਰ ਕੀ ਆ ਆਪਣਾ ਜੀ?
ਹਾਕਮ ਸਿੰਘ।
ਫੋਨ ਨੰਬਰ ਜੀ?
98899 04260।
98899।
04260।
04260। ਲਓ ਜੀ, ਇਹ ਕਿਸਾਨ ਵੀਰ ਦਾ ਨੰਬਰ ਆ, ਜੇ ਵੀ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਕੰਟੈਕਟ ਕਰ ਸਕਦਾ।
ਕੀ ਨਾਮ ਦਾ ਚੈਨਲ?